ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਵਿਕਾਸ ਕੁਮਾਰ, ਆਈਬੀ ਇਨੋਵੇਸ਼ਨ ਤੋਂ। ਅੱਜ ਜੀ ਤੁਹਾਡੇ ਨਾਲ ਇੱਕ ਸਕਸੈਸ ਸਟੋਰੀ ਸ਼ੇਅਰ ਕਰਨ ਲੱਗਿਆ ਜੀ ਮੰਥਨ ਛਾਬੜਾ ਜੀ ਦੀ। ਇਹਨਾਂ ਦਾ ਕਨੇਡਾ ਦਾ ਵਰਕ ਪਰਮਿਟ ਆਇਆ ਜੀ। ਅਹ ਇਹਨਾਂ ਦੇ ਉੱਥੋਂ ਅਸੀਂ ਇੱਕ ਹੋਟਲ ਤੋਂ ਸਪਾਂਸਰਸ਼ਿਪ ਮੰਗਾਈ ਸੀ ਸੁਪਰਵਿਜ਼ਨ ਦੀ, ਤੇ ਦੋ ਸਾਲ ਦਾ ਵਰਕ ਪਰਮਿਟ ਹੈ ਜੀ ਮੰਥਨ ਛਾਬੜਾ ਜੀ ਦਾ। ਮੈਨੂੰ ਲੱਗਦਾ ਜਿੰਨਾ ਪੈਸਾ ਘੱਟ ਲੱਗਿਆ ਮਾਰਕੀਟ 'ਚ, ਇੰਨਾ ਪੈਸਾ ਘੱਟ ਲੱਗਦਾ ਹੀ ਨਹੀਂ ਹੋਣਾ ਵਰਕ ਪਰਮਿਟ ਤੇ। ਤੁਸੀਂ ਬਾਕੀ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੂੰ ਕਿੰਨੇ ਪੈਸੇ ਲੱਗੇ ਆ ਔਰ ਕਿੰਨੇ ਕੁ ਟਾਈਮ 'ਚ ਕੰਮ ਹੋ ਗਿਆ।
Thank you so much. Innovision Khanna ਤੋਂ ਮੈਂ ਗੱਲ ਕਰ ਰਿਹਾ ਤੇ ਜੀ ਟੀ ਮਾਰਕੀਟ 'ਚ ਇਹਨਾਂ ਦਾ ਆਫਿਸ ਹੈ ਤੇ ਜ਼ਰੂਰ ਤੁਸੀਂ ਵੀ ਵਿਜ਼ਿਟ ਕਰਿਓ। ਅੱਜ ਮੇਰਾ ਵੀ ਸੁਪਨਾ ਪੂਰਾ ਹੋਇਆ, ਕੱਲ੍ਹ ਨੂੰ ਤੁਹਾਡਾ ਵੀ ਹੋਊਗਾ। ਸੋ ਇਸ ਚੀਜ਼ ਨੂੰ ਪੂਰਾ ਧਿਆਨ ਰੱਖਿਓ ਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਤੇ ਮੇਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ ਸਰ ਨਾਲ ਵੀ ਤੇ ਸਾਰਿਆਂ ਨਾਲ। ਇੱਥੇ ਸਟਾਫ ਬਹੁਤ ਕੋਆਪਰੇਟਿਵ ਹੈ। ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਇਨੋਵਿਜ਼ਨ ਖੰਨਾ।